ਕੰਬਾਈਨ ਦੀ ਦੁਨੀਆ ਦੇ ਵਿੱਚ ਆਪਣਾ ਨਾਂ ਚਮਕਾਉਣ ਤੋਂ ਬਾਅਦ ਜਿਹੜਾ ਕਰਤਾਰ ਨੇ ਟਰੈਕਟਰ ਲਾਈਨ ਦੇ ਵਿੱਚ ਪਿਛਲੇ ਸਮੇਂ ਦੇ ਦੌਰਾਨ ਪੈਰ ਧਰਿਆ, ਜਿਸ ਦੇ ਤਹਿਤ ਉਹਨਾਂ ਨੇ ਟਰੈਕਟਰਾਂ ਦੇ ਨਵੇਂ-ਨਵੇਂ ਫੀਚਰ ਆ ਜਿਹੜੇ ਉਹ ਪੇਸ਼ ਕੀਤੇ ਨੇ। ਸਮੇਂ ਦੀ ਮੰਗ ਦੇ ਮੁਤਾਬਕ ਹਾਰਸ ਪਾਵਰ ਟਰੈਕਟਰਾਂ ਦੇ ਵਧੇ ਨੇ ਤੇ 4x4 ਦਾ ਜਿਹੜਾ ਰਿਵਾਜ ਆ ਉਹ ਆਇਆ, ਜਿਸ ਦੇ ਤਹਿਤ ਅੱਜ ਕਿਲ੍ਹਾ ਰਾਏਪੁਰ ਦੇ ਕਿਸਾਨ ਮੇਲੇ ਤੇ ਕਰਤਾਰ ਵਾਲੇ ਆਪਣੇ ਪ੍ਰੋਡਕਟ ਲੈ ਕੇ ਪਹੁੰਚੇ ਨੇ, ਟਰੈਕਟਰ ਲੈ ਕੇ ਪਹੁੰਚੇ ਨੇ, ਕੰਬਾਈਨ ਲੈ ਕੇ ਪਹੁੰਚੇ ਨੇ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਖਾਸੀਅਤ ਹੈ ਇਹਨਾਂ ਦੇ ਖੇਤੀਬਾੜੀ ਦੇ ਜਿਹੜੇ ਸੰਦ ਨੇ ਉਹਨਾਂ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ। ਅਸੀਂ ਕਰਤਾਰ ਟਰੈਕਟਰਸ ਤੋਂ ਤੇ ਅੱਜ ਕਿਸਾਨ ਮੇਲੇ ਦੇ ਵਿੱਚ ਟਰੈਕਟਰ ਲੈ ਕੇ ਆਏ ਆ। ਸਾਡਾ ਜਿਹੜਾ ਨਵਾਂ ਟਰੈਕਟਰ ਆ, ਉਹ 75 ਹਾਰਸ ਪਾਵਰ ਦਾ, 75 HP ਦਾ ਟਰੈਕਟਰ ਹੈ, CRDI engine, Kirloskar engine ਦੇ ਵਿੱਚ ਹੈ ਜੀ ਇਹ। ਤੇ ਇਹ CRDI non turbo ਹੈ ਜੀ। ਤੇ ਜਿਹੜਾ ਆਪਣਾ 5936 ਮਾਡਲ ਹੈ, ਉਹ 60 HP ਦੇ ਵਿੱਚ ਹੈ ਜੀ, ਉਹ ਨਾਨ CRDI non turbo ਹੈ ਜੀ। ਦੋਨਾਂ ਦੇ ਵਿੱਚ ਕਿਰਲੋਸਕਰ 4 ਸਿਲੰਡਰ ਇੰਜਨ ਹੈ ਜੀ। ਤੇ ਇਹਦੀ ਜਿਹੜੀ CC ਹੈ, ਉਹ 4760 CC ਹੈ, ਉਹਦੀ 4160 CC ਹੈ। ਇਹਦੇ ਵਿੱਚ ਜੀ ਸੈਲਫ ਐਡਜਸਟਿੰਗ ਟੈਪਟਾਂ ਨੇ, ਠੀਕ ਹੈ ਜੀ। ਤੇ ਇਹਦੀ ਖਾਸੀਅਤ ਇਹ ਹੈ ਜੀ, ਇਹ ਪਹਿਲਾ CRDI engine ਹੈ ਕਿਰਲੋਸਕਰ ਦਾ ਤੇ ਪਹਿਲਾ ਕਿਰਲੋਸਕਰ ਦੇ 75 HP range ਦੇ ਇੰਜਨ ਦੇ ਵਿੱਚ ਇਹ ਟਰੈਕਟਰ ਆਇਆ। ਇਹ 18 ਦੇ ਟਾਇਰਾਂ ਦੇ ਵਿੱਚ ਹੈ ਜੀ। ਇਹਦੀ ਲਿਫਟ ਕਪੈਸਿਟੀ 3200 kg ਹੈ ਜੀ, 3200 kg ਇਹਦੀ ਲਿਫਟ ਕਪੈਸਿਟੀ ਹੈ, 300 ਨਿਊਟਨ ਮੀਟਰ ਤੇ ਇਹਦੀ ਟਾਰਕ ਹੈ, ਠੀਕ ਹੈ ਜੀ। ਇਹ ਆਪਾਂ 21 ਦੇ ਹਲਾਂ ਤੇ ਇਹਦੀ ਇਹ ਵਾਹੀ ਕੀਤੀ ਸੀ, ਟੈਸਟਿੰਗ ਕਰਦੇ ਆ, ਤੇ 36 ਦੀ ਹੈਰੋ ਜੀ। ਤੇ ਇਹਦੀ ਫਿਊਲ ਦੀ ਕੰਜ਼ੰਪਸ਼ਨ ਹੈਗੀ ਹੈ, ਤੁਸੀਂ ਮੰਨ ਕੇ ਚੱਲੋ ਵੀ 10.5 ਤੋਂ 11.5 ਲੀਟਰ ਜੀ ਘੰਟੇ ਦੀ। ਬਹੁਤ ਅੱਛੀ ਪਰਫਾਰਮੈਂਸ ਹੈ ਜੀ। ਇਹ ਆਪਣੇ ਰਾਜਪੁਰੇ ਮੇਲੇ ਤੇ ਆਪਾਂ ਇਹ ਲਾਂਚ ਕੀਤਾ ਸੀ ਪਹਿਲੀ ਵਾਰ ਟਰੈਕਟਰ। ਇਹ ਦੋ ਤਿੰਨ ਕਸਟਮਰਸ ਕੋਲ ਆਪਣਾ ਟਰੈਕਟਰ ਚੱਲ ਵੀ ਰਿਹਾ ਤੇ ਬਹੁਤ ਅੱਛੇ ਰਿਵਿਊਜ਼ ਨੇ, ਬਹੁਤ ਵਧੀਆ ਪਰਫਾਰਮੈਂਸ ਹੈ। ਇਹਦੇ ਨਾਲ ਜਿਹੜਾ ਆਉਂਦਾ ਜੀ, ਆਹ weight ਆਉਂਦੇ ਨੇ, ਜਿਹੜੇ ਫਰੰਟ ਤੇ ਤੁਸੀਂ weight ਦੇਖ ਰਹੇ ਹੋ, 20 kg ਦੀ ਇੱਕ ਪਲੇਟ ਹੈ ਜੀ। ਇਹਦੇ ਨਾਲ ਆਹ 8 ਪਲੇਟਾਂ ਨਾਲ ਆਉਂਦੀਆਂ ਨੇ ਜਿਹੜੀਆਂ, ਤੇ ਆ ਤੁਸੀਂ ਅਸੈਸਰੀ ਦੇਖਦੇ ਹੋ, ROPS ਲੱਗੀ ਹੋਈ ਹੈ, ਠੀਕ ਹੈ ਜੀ। ਤੇ ਰੀਅਰ weight ਨੇ ਜੀ ਆ 72 kg ਦੇ ਰੀਅਰ weight ਨੇ। ਤੇ ਇਹਦੀ ਲਿਫਟ ਹੈ ਜੀ, ਮੀਟਾ ਦੀ ਲਿਫਟ ਹੈ ਜੀ। ਕਰਾਰੋ ਦਾ ਇਹਦਾ ਗੀਅਰ ਬਾਕਸ ਹੈ T100, double distributor ਲੱਗਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਆ ਦੋ ਸਿਲੰਡਰ ਨੇ ਜੀ, ਇਹਦੀ ਲਿਫਟ ਕਪੈਸਿਟੀ ਨੂੰ ਐਨਹਾਂਸ ਕਰਦੇ ਨੇ, ਵਧਾਉਂਦੇ ਨੇ ਲਿਫਟ ਕਪੈਸਿਟੀ ਨੂੰ, ਤੁਸੀਂ ਦੇਖ ਸਕਦੇ ਹੋ। ਹੁੱਕ ਲੱਗੀ ਹੈ ਜੀ ਹੈਵੀ।
ਇਹ ਸਾਡਾ ਲੇਟੈਸਟ ਮਾਡਲ ਹੈ ਜੀ ਕਰਤਾਰ ਦਾ ਜਿਹੜਾ ਹੈਗਾ, ਇਹ K75 ਇਹਦਾ ਅਸੀਂ ਨਾਮ ਰੱਖਿਆ, ਮਤਲਬ ਇਹ ਮਾਡਲ ਦਾ ਨਾਮ ਹੈ ਜੀ। ਉਹ ਟਰੈਕਟਰ ਆਪਣਾ 60 HP tractor ਹੈ ਜੀ। ਇਹਦੇ ਵਿੱਚ ਵੀ ਮੀਟਾ ਦੀ ਲਿਫਟ ਹੈ, 2200 2200 kg ਦੀ ਲਿਫਟ ਕਪੈਸਿਟੀ ਹੈ। ਕਰਾਰੋ ਦੀ ਟਰਾਂਸਮਿਸ਼ਨ ਹੈ, ਗੀਅਰ ਬਕਸ P75 ਲੱਗਿਆ ਹੋਇਆ। ਇਹ 16:9 ਦੇ ਟਾਇਰਾਂ ਦੇ ਵਿੱਚ ਆਉਂਦਾ ਜੀ। MRF ਸ਼ਕਤੀ ਲਾਈਫ ਪਲੱਸ ਦੇ ਟਾਇਰ ਨੇ ਜਿਹੜੇ ਸਭ ਤੋਂ ਵਧੀਆ ਟਾਇਰ ਨੇ। 232 ਨਿਊਟਨ ਮੀਟਰ ਦੀ ਟਾਰਕ ਹੈ। ਸ਼ਟਲ ਲੀਵਰ ਲੱਗਿਆ ਜੀ, ਦੋਨਾਂ ਦੇ ਵਿੱਚ ਸ਼ਟਲ ਲੀਵਰ ਹੈ। 12 ਪਲੱਸ 12 ਸਪੀਡਾਂ ਦੇ ਵਿੱਚ ਹੈ। ਉਹ ਜਿਹੜਾ ਆਪਣਾ 75 ਹੈ, ਉਹ 24 ਸਪੀਡਾਂ ਦੇ ਵਿੱਚ ਵੀ ਆਉਂਦਾ ਜੀ, 12 ਦੇ ਵਿੱਚ ਵੀ ਆਉਂਦਾ, ਤੇ ਦੋਨੋਂ 2 ਵੀਲ ਤੇ 4 ਵੀਲ ਦੇ ਵੇਰੀਐਂਟ ਦੇ ਵਿੱਚ ਆਉਂਦੇ ਨੇ। ਇਹਦੇ ਨਾਲ ਜੀ ਆਪਣੇ 120 ਕਿਲੋ ਦੇ ਫਰੰਟ weight ਆਉਂਦੇ ਨੇ, 36 36 kg ਦੇ weight ਆਪਣੇ ਜਿਹੜੇ ਹੈਗੇ ਨੇ ਉਹ ਰੀਅਰ weight ਆਉਂਦੇ ਨੇ। ROPS fibre hood ਦੇ ਨਾਲ ਸਾਰੀ ਆਉਂਦੀ ਹੈ, ਜਿਹੜੀਆਂ ਤੁਸੀਂ ਅਸੈਸਰੀਜ਼ ਦੇਖ ਰਹੇ ਹੋ। ਇਹ ਦੋ ਟਰੈਕਟਰ।